ਨੇ ਇਲੈਕਸ਼ਨ ਲੜੀ ਉਸ ਵੇਲੇ ਦੇ ਸਾਬਕਾ ਮੁੱਖ ਮੰਤਰੀ ਬਾਬੂ ਬ੍ਰਿਸ਼ਪਾਨ ਦੇ ਖਿਲਾਫ ਜਦੋਂ ਇਲੈਕਸ਼ਨ ਅਨਾਉਂਸ ਹੋਈ ਜਦੋਂ ਨਾਮੀਨੇਸ਼ਨ ਹੋਏ ਤੇ ਬਾਬੂ ਬ੍ਰਿਸ਼ਪਾਨ ਜੀ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਅਕਾਲੀਆਂ ਨੂੰ ਕੋਈ ਮੇਰੇ ਮੁਕਾਬਲੇ ਦੇ ਉਤੇ ਖੜਾ ਕਰਨ ਵਾਸਤੇ ਬੰਦਾ ਨਹੀਂ ਲੱਭਿਆ ਉਹਨਾਂ ਨੇ ਗ੍ਰੰਥੀ ਖੜਾ ਕਰ ਦਿੱਤਾ ਗ੍ਰੰਥੀ ਵੀ ਬੰਦੇ ਹੀ ਹੁੰਦੇ ਆ ਤੇ ਜਦੋਂ ਹਾਰ ਗਏ ਸਿਰ ਮਸੋਸ ਕੇ ਬੈਠੇ ਤੇ ਅਫਸੋਸ ਕਰਨ ਵਾਲੇ ਆ ਜਿਹੜੇ ਲੋਕ ਆਏ ਉਹਨਾਂ ਨੂੰ ਕਹਿਣ ਲੱਗੇ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਮੈਂ ਹਾਰ ਗਿਆ ਦੁੱਖ ਇਸ ਗੱਲ ਦਾ ਹੈ ਕਿ ਮੈਂ ਇੱਕ ਗ੍ਰੰਥੀ ਤੋਂ ਹਾਰ ਗਿਆ ਸਿੱਖ ਧਰਮ ਦੇ ਵਿੱਚ ਗ੍ਰੰਥੀ ਦਾ ਰੁਤਬਾ ਗ੍ਰੰਥੀ ਦਾ ਸਨਮਾਨ ਮਾਨ ਬਹੁਤ ਵੱਡਾ ਹੈ ਉਹਨੇ ਛੁਟਿਆ ਕੇ ਦੇਖਿਆ ਗ੍ਰੰਥੀ ਨੂੰ ਜਿਹਦਾ ਨਤੀਜਾ ਨਿਕਲਿਆ ਕਿ ਉਹਨਾਂ ਨੂੰ ਪਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਨੇ 1947 ਦੇ ਵਿੱਚ ਅਸੀਂ ਯਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਬਿਖਰੇ ਹੋਏ ਸੀ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਤੇ ਪੂਰਬੀ ਪੰਜਾਬ ਦੇ ਵਿੱਚ ਐਗਰੀਕਲਚਰ ਸਿੱਖਾਂ ਦੇ ਕੋਲ ਸੀ ਟਰੇਡ ਹਿੰਦੂਆਂ ਦੇ ਕੋਲ ਸੀ ਤੇ 1947 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ ਤੇ ਪੰਜਾਬ ਦੀ ਵੰਡ ਤੋਂ ਪਹਿਲਾਂ ਉਸ ਵੇਲੇ ਦੇ ਭਾਰਤ ਦੇ ਨੇਤਾਵਾਂ ਨੇ ਸਿੱਖਾਂ ਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਐਸਾ ਖੇਤਾ ਦਿੱਤਾ ਜਾਏਗਾ ਜਿੱਥੇ ਤੁਹਾਡੇ ਧਰਮ ਗ੍ਰੰਥ ਤੁਹਾਡੀਆਂ ਪਰੰਪਰਾਵਾਂ ਤੁਹਾਡੀ ਮਾਨ ਮਰਿਆਦਾ ਸੁਰੱਖਿਅਤ ਰਹੇਗੀ ਪਰ ਜਿਵੇਂ ਹੀ ਭਾਰਤ ਦੀ ਵੰਡ ਹੋਈ ਵਾਦੇ ਜਿਹੜੇ ਸੀ ਉਹ ਮੁਕਾ ਦੇਤੇ ਗਏ ਖਤਮ ਕਰ ਦਿੱਤੇ ਗਏ ਸਿੱਖਾਂ ਨੂੰ ਜਿਹੜੇ ਪਾਕਿਸਤਾਨ ਦੇ ਪੰਜਾਬ ਤੋਂ ਉੱਜੜ ਕੇ ਆਏ ਸਨ ਉਹਨਾਂ ਨੂੰ ਹਿੰਦੁਸਤਾਨ ਦੇ ਦੂਜੇ ਸੂਬਿਆਂ ਦੇ ਵਿੱਚ ਜਿਹੜਾ ਸੀ ਉਹ ਸੁਟਿਆ ਗਿਆ। ਤਾਂ ਕਿ ਇੱਕ ਜਗ੍ਹਾ ਸਿੱਖ ਜਿਹੜੇ ਆ ਉਹ ਇਕੱਠੇ ਨਾ ਹੋ ਸਕਣ। ਕਿਸੇ ਨੂੰ ਬੰਬੇ, ਕਿਸੇ ਨੂੰ ਤਰਾਈ ਦੇ ਖੇਤਰ 'ਚ, ਕਿਸੇ ਨੂੰ ਦੱਖਣ ਦੇ ਵਿੱਚ, ਕਿਸੇ ਨੂੰ ਕਲਕੱਤੇ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਸੀ ਉਹ ਅਲਾਟ ਕੀਤੀਆਂ ਗਈਆਂ। ਅਸੀਂ ਇੱਕ ਜਗ੍ਹਾ ਤਾਂ ਨਾ ਬੈਠ ਸਕੀਏ। ਸਿੱਖਾਂ ਨੇ ਇਹ ਮੰਗ ਕਰਨੀ ਸ਼ੁਰੂ ਕੀਤੀ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ ਸਾਨੂੰ ਪੰਜਾਬੀ ਸੂਬਾ ਚਾਹੀਦਾ ਕਿਉਂਕਿ ਦੱਖਣ ਭਾਰਤ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਸੂਬੇ ਬਣਾ ਦਿੱਤੇ ਗਏ ਸੀ ਤੇ ਇਹ ਸਿੱਖਾਂ ਦੀ ਜਿਹੜੀ ਮੰਗ ਸੀ ਜਾਂ ਪੰਜਾਬੀਆਂ ਦੀ ਜਿਹੜੀ ਇਹ ਮੰਗ ਸੀ ਕੋਈ ਗਲਤ ਨਹੀਂ ਸੀ ਸਾਨੂੰ ਪੰਜਾਬੀ ਸੂਬਾ ਚਾਹੀਦਾ ਹੈ ਉਹਦੇ ਵਿੱਚ ਚਾਹੇ ਸਿੱਖ ਹੋਣ ਹਿੰਦੂ ਹੋਣ ਮੁਸਲਮਾਨ ਕੋਈ ਹੋਣ ਲੇਕਿਨ ਪੰਜਾਬੀ ਸੂਬਾ ਹੋਵੇ ਪੰਜਾਬੀ ਬੋਲਣ ਵਾਲਿਆਂ ਦਾ ਸੂਬਾ ਹੋਵੇ ਲੇਕਿਨ ਉਸ ਵਕਤ ਦੇ ਲੀਡਰਾਂ ਨੇ ਪੰਜਾਬੀ ਸੂਬੇ ਦੀ ਮੰਗ ਨੂੰ ਜਿਹੜਾ ਹੈ ਉਹ ਫਿਰਕੂ ਰੰਗਤ ਦਿੱਤੀ ਕਿ ਇਹ ਵੱਖਰਾ ਸੂਬਾ ਮੰਗਦੇ ਨੇ ਵੱਖਰਾ ਦੇਸ਼ ਮੰਗਦੇ ਨੇ ਸਾਧ ਸੰਗਤ ਜੀ 4 ਜੁਲਾਈ 1955 ਨੂੰ ਪਹਿਲੀ ਵਾਰ ਪੰਜਾਬੀ ਸੂਬਾ ਮੰਗਣ ਵਾਲੇ ਸਿੱਖਾਂ ਦੇ ਉੱਤੇ ਵੱਡਾ ਤਸ਼ੱਦਦ ਕਰਦੇ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਪਹਿਲੀ ਵਾਰ 4 ਜੁਲਾਈ 1955 ਨੂੰ ਪੰਥ ਨੇ ਬੜੀ ਜਦੋਜਾਹਿਦ ਕੀਤੀ ਤੇ ਫਿਰ ਆਨੰਦਪੁਰ ਸਾਹਿਬ ਦਾ ਮਤਾ ਲਿਖਿਆ ਗਿਆ ਆਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸਿੱਖਾਂ ਦੇ ਸਰੋਕਾਰ ਸਨ ਕੁਝ ਧਾਰਮਿਕ ਮੰਗਾਂ ਸਨ ਕੁਝ ਖੇਤਰੀ ਮੰਗਾਂ ਸਨ ਕੁਝ ਰਾਜਨੀਤਿਕ ਮੰਗਾਂ ਸਨ ਤਿੰਨ ਤਰ੍ਹਾਂ ਦੀਆਂ ਮੰਗਾਂ ਸੀ ਆਨੰਦਪੁਰ ਸਾਹਿਬ ਦੇ ਮਤੇ ਚ ਧਾਰਮਿਕ ਮੰਗਾਂ ਖੇਤਰੀ ਮੰਗਾਂ ਤੇ ਰਾਜਨੀਤਿਕ ਮੰਗਾਂ ਧਾਰਮਿਕ ਮੰਗਾਂ ਦੇ ਵਿੱਚ ਕੀ ਸੀ ਧਾਰਮਿਕ ਮੰਗਾਂ ਦੇ ਵਿੱਚ ਸੀ ਕਿ ਸ੍ਰੀ ਅਮਰਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਇਹ ਕਿੱਡੀ ਕੁ ਵੱਡੀ ਮੰਗ ਸੀ ਲੇਕਿਨ ਇਹ ਵੀ ਨਹੀਂ ਮੰਨੀ ਗਈ ਉਸ ਵੇਲੇ ਫੇਰ ਹਰ ਮੰਦਰ ਸਾਹਿਬ ਤੋਂ ਲਾਈਵ ਕੀਰਤਨ ਰੇਡੀਓ ਦੇ ਉੱਤੇ ਪ੍ਰਸਾਰਤ ਹੋਵੇ ਅੱਜ ਸਾਰਾ ਦਿਨ ਅਸੀਂ ਲਾਈਵ ਜਿਹੜਾ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਦੇਖਦੇ ਆ ਤੇ ਤੀਸਰੀ ਇੱਕ ਮੰਗ ਜਿਹੜੀ ਬੜੀ ਵਾਜਬ ਸੀ ਉਹ ਸੀ 올 ਇੰਡੀਆ ਗੁਰਦੁਆਰਾ ਐਕਟ ਦੀ ਕਿ ਸਾਨੂੰ 올 ਇੰਡੀਆ ਗੁਰਦੁਆਰਾ ਐਕਟ ਜਿਹੜਾ ਉਹ ਦਿੱਤਾ ਜਾਏ ਇਹ ਕੁਝ ਇੱਕ ਧਾਰਮਿਕ ਮੰਗਾ ਸਨ ਕੁਝ ਖੇਤਰੀ ਮੰਗਾ ਸੀ ਪੰਜਾਬ ਤੋਂ ਬਾਹਰ ਕੱਢ ਦਿੱਤੇ ਗਏ ਸੀ ਉਹ ਪੰਜਾਬ 'ਚ ਸ਼ਾਮਿਲ ਕੀਤੇ ਜਾਣ ਇਹ ਮੰਗ ਗੈਰਵਾਜਬ ਕਦੋਂ ਸੀ ਇਹ ਬਿਲਕੁਲ ਜਾਇਜ਼ ਮੰਗ ਸੀ ਜੇ ਮਹਾਰਾਸ਼ਟਰ ਮਰਾਠੀ ਦੇ ਆਧਾਰ ਤੇ ਬਣ ਸਕਦਾ ਹੈ ਜੇ ਦੱਖਣ ਦੇ ਸੂਬੇ ਕੋਈ ਤਾਮਿਲ ਦੇ ਆਧਾਰ ਤੇ ਬਣ ਸਕਦਾ ਹੈ ਕੋਈ ਤੇਲਗੂ ਦੇ ਆਧਾਰ ਤੇ ਬਣ ਸਕਦਾ ਹੈ ਕੋਈ ਕੰਨੜ ਦੇ ਆਧਾਰ ਤੇ ਬਣ ਸਕਦਾ ਹੈ ਤੇ ਫਿਰ ਪੰਜਾਬੀ ਦੇ ਆਧਾਰ ਤੇ ਪੰਜਾਬੀ ਸੂਬਾ ਕਿਉਂ ਨਹੀਂ ਬਣ ਸਕਦਾ ਅੱਜ ਬਹੁਤ ਵੱਡੇ ਇਲਾਕੇ ਪੰਜਾਬੀ ਬੋਲਦੇ ਹਰਿਆਣੇ ਦੇ ਵਿੱਚ ਨੇ ਹਿਮਾਚਲ ਦੇ ਵਿੱਚ ਨੇ ਜੰਮੂ ਦੇ ਵਿੱਚ ਨੇ ਲੇਕਿਨ ਸਿੱਖਾਂ ਦੀ ਇਹ ਮੰਗ ਵੀ ਦਰਕਨਾਰ ਕਰ ਦਿੱਤੀ ਗਈ ਖੇਤਰੀ ਮੰਗਾਂ ਦੇ ਵਿੱਚ ਰਾਜਧਾਨੀ ਸੀ ਚੰਡੀਗੜ੍ਹ ਚੰਡੀਗੜ੍ਹ ਪੰਜਾਬ ਨੂੰ ਸੌਪਿਆ ਜਾਏ ਹਰ ਸੂਬੇ ਦੀ ਆਪਣੀ ਰਾਜਧਾਨੀ ਹੈ ਲੇਕਿਨ ਇੰਨੇ ਸਾਲ ਬੀਤ ਗਏ ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਤੇ ਪੰਜਾਬ ਤੋਂ ਚੰਡੀਗੜ੍ਹ ਨੂੰ ਜਿਹੜਾ ਸੀ ਉਹ ਦੂਰ ਕਰ ਦਿੱਤਾ ਗਿਆ 40% ਹੱਕ ਹਕੂਕ ਜਿਹੜੇ ਸੀ ਉੱਥੇ ਹਰਿਆਣੇ ਦੇ ਰੱਖ ਲਏ ਗਏ 60% ਹੱਕ ਹਕੂਕ ਪੰਜਾਬ ਨੂੰ ਦਿੱਤੇ ਗਏ ਤੇ ਹੁਣ ਹੌਲੀ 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 ਉਹ 60% ਵੀ ਜਿਹੜੇ ਆ ਉਹ ਘਟਾ ਦਿੱਤੇ ਗਏ 60% ਮੁਲਾਜ਼ਮ ਚੰਡੀਗੜ੍ਹ 'ਚ ਪੰਜਾਬ ਦੇ ਹੋਣਗੇ ਅੱਜ ਪਤਾ ਕਰੋ ਜਾ ਕੇ ਚੰਡੀਗੜ੍ਹ 'ਚ 60% ਮੁਲਾਜ਼ਮ ਪੰਜਾਬ ਦੇ ਰੱਖੇ ਜਾਂਦੇ ਆ ਬਿਲਕੁਲ ਵੀ ਨਹੀਂ ਬਿਲਕੁਲ ਵੀ ਨਹੀਂ ਰੱਖੇ ਜਾਂਦੇ 60% ਪਾਪੂਲੇਸ਼ਨ ਪੰਜਾਬ ਦੀ ਹੋਏਗੀ ਅੱਜ ਚੰਡੀਗੜ੍ਹ ਜਾ ਕੇ ਪਤਾ ਕਰੋ ਕਿ 60% ਪਾਪੂਲੇਸ਼ਨ ਪੰਜਾਬ ਦੀ ਹੈ ਬਿਲਕੁਲ ਵੀ ਨਹੀਂ ਚੰਡੀਗੜ੍ਹ ਦਾ ਡੈਮੋਗ੍ਰਾਫ ਗ੍ਰਾਫ ਜਿਹੜਾ ਹੈ ਉਹ ਗੈਰ ਪੰਜਾਬੀ ਹੋ ਗਿਆ ਟੋਟਲੀ ਗੈਰ ਪੰਜਾਬੀ ਇਹ ਤੱਕਾ ਨਹੀਂ ਆ ਰਾਵੀ ਵਿਆਸ ਦੇ ਪਾਣੀਆਂ ਦੀ ਸਹੀ ਵੰਡ ਰਿਪੈਰੀਅਨ ਕਾਨੂੰਨ ਕਹਿੰਦਾ ਹੈ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਸਭ ਤੋਂ ਵੱਧ ਅਧਿਕਾਰ ਉਸ ਧਰਤੀ ਦੇ ਲੋਕਾਂ ਦੇ ਪਾਣੀਆਂ ਦੇ ਉੱਤੇ ਆ ਹੜ ਆਇਓ ਯਾਰ ਆ ਹੜਾਂ ਦਾ ਸੰਤਾਪ ਕੌਣ ਭੋਗ ਰਿਹਾ ਪੰਜਾਬੀ ਭੋਗ ਰਹੇ ਨੇ ਸਿੱਖ ਭੋਗ ਰਹੇ ਨੇ ਕਿਸਾਨ ਭੋਗ ਰਹੇ ਨੇ ਮਜ਼ਦੂਰ ਭੋਗ ਰਹੇ ਨੇ ਹਰਿਆਣਾ ਭੋਗ ਰਿਆ ਰਾਜਸਥਾਨ ਭੋਗ ਰਿਆ ਬਿਲਕੁਲ ਵੀ ਨਹੀਂ ਭੋਗ ਰਿਆ ਤੇ ਜੇ ਹੜਾਂ ਦੀ ਮਾਰ ਜਿਹੜੀ ਆ ਉਹ ਅਸੀਂ ਝੱਲਦੇ ਆ ਤੇ ਫਿਰ ਪਾਣੀਆਂ ਦੇ ਉੱਤੇ ਸਾਡਾ ਅਧਿਕਾਰ ਗੈਰਵਾਜਬ ਕਿਵੇਂ ਹੋ ਗਿਆ ਸਾਧ ਸੰਗਤ ਜੀ ਬੜੀ ਸ਼ਾਤਰਤਾ ਦੇ ਨਾਲ ਕਾਣੀ ਵੰਡ ਜਿਹੜੀ ਹੈ ਉਹ ਪੰਜਾਬੀਆਂ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਕੀਤੀ ਗਈ ਤੇ ਫਿਰ ਫਸਲਾਂ ਦੇ ਭਾਅ ਜਿਹੜੇ ਆ ਆਨੰਦਪੁਰ ਸਾਹਿਬ ਦੇ ਮਤੇ ਚ ਸੀ ਫਸਲਾਂ ਦੇ ਭਾਅ ਜਿਹੜੇ ਆ ਭਾਅ ਐਮ ਐਸ ਪੀ ਜਿਹੜੀ ਹੈ ਉਹ ਤਿਆਰ ਕੀਤੀ ਜਾਏ ਲੇਕਿਨ ਉਹ ਵੀ ਮੰਗ ਜਿਹੜੀ ਹੈ ਉਹ ਬਿਲਕੁਲ ਨਹੀਂ ਮੰਗੀ ਗਈ ਇਹ ਸਾਡੀਆਂ ਖੇਤਰੀ ਮੰਗਾਂ ਸੀ ਤੇ ਤੀਜੀਆਂ ਸਾਡੀਆਂ ਰਾਜਨੀਤਿਕ ਮੰਗਾਂ ਸੀ ਰਾਜਨੀਤਿਕ ਮੰਗਾਂ ਦੇ ਵਿੱਚ ਸਾਡੀ ਮੰਗ ਸੀ ਕਿ ਸੂਬੇ ਨੂੰ ਵੱਧ ਅਧਿਕਾਰ ਇਕੱਲੇ ਪੰਜਾਬ ਨੂੰ ਨਹੀਂ ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਅੱਜ ਦੱਖਣ ਦੀਆਂ ਸਟੇਟਾਂ ਇਹ ਆਵਾਜ਼ ਚੁੱਕਣ ਲੱਗ ਪਈਆਂ ਨੇ ਉਹ ਚੇਤਨ ਹੋ ਗਈਆਂ ਨੇ ਔਰ ਕਈ ਸਟੇਟਾਂ ਨੇ ਤਾਮਿਲਨਾਡੂ ਨੇ ਤਾਂ ਆਪਣਾ ਝੰਡਾ ਵੀ ਬਣਾ ਲਿਆ ਲੇਕਿਨ ਉਹਨਾਂ ਨੂੰ ਕਿਸੇ ਨੇ ਫਿਰਕਾ ਪ੍ਰਸਤ ਨਹੀਂ ਕਿਹਾ ਜਿੱਦੇ ਪੰਜਾਬ ਨੇ ਝੰਡਾ ਬਣਾਇਆ ਉਹਦੇ ਕਹਿਣਗੇ ਜੀ ਇਹ ਫਿਰਕਾ ਪ੍ਰਸਤ ਹੈ ਇਹ ਧੱਕਾ ਨਹੀਂ ਹੈ ਤਾਮਿਲਨਾਡੂ ਨੇ ਆਪਣਾ ਝੰਡਾ ਬਣਾ ਲਿਆ ਔਰ ਜਿੰਨੀ ਨਫਰਤ ਦਖਣੀ ਸੂਬੇ ਰਾਸ਼ਟਰੀ ਭਾਸ਼ਾ ਹਿੰਦੀ ਤੋਂ ਕਰਦੇ ਆ ਜਿਹਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਆ ਹਿੰਦੀ ਤੋਂ ਕਰਦੇ ਆ ਅਸੀਂ ਤਾਂ ਕਰਦੇ ਨਹੀਂ ਲੇਕਿਨ ਫਿਰ ਵੀ ਸਾਡੇ ਦੇ ਉਤੇ ਫਿਰਕਾ ਪ੍ਰਸਤ ਹੋਣ ਦਾ ਜਿਹੜਾ ਹੈ ਉਹ ਲੈਵਲ ਲਾਇਆ ਗਿਆ ਸਾਨੂੰ ਜਿਹੜਾ ਹੈ ਫਿਰਕਾ ਪ੍ਰਸਤ ਜਿਹੜਾ ਹੈ ਉਹ ਦੱਸਿਆ ਗਿਆ ਇਹ ਅਨੰਦਪੁਰ ਸਾਹਿਬ ਦਾ ਮਤਾ ਸੀ ਔਰ ਇਸ ਮਤੇ ਨੂੰ ਲੈ ਕੇ ਹੀ ਸਾਂਤ ਹਰਚੰਦ ਸਿੰਘ ਲੋਂਗੋਵਾਲ ਨੂੰ ਦਿੱਲੀ ਦੇ ਲੂੰਬੜਾ ਨੇ ਗੁੰਮਰਾ ਕੀਤਾ ਗੁੰਮਰਾ ਕਰਕੇ ਉਹਨਾਂ ਨੂੰ ਕਹਿ ਕੇ ਤੁਹਾਡੀਆਂ ਮੰਗਾਂ ਮੰਨਾਂਗੇ ਉਹ ਵਿਚਾਰੇ ਸਾਧੂ ਪੁਰਖ ਸੀ ਉਹ ਲੂੰਬੜਾਂ ਦੀਆਂ ਗੱਲਾਂ 'ਚ ਆ ਗਏ ਲੇਕਿਨ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਮੰਗਾਂ ਮੰਨੀਆਂ ਕੋਈ ਨਹੀਂ ਗਈਆਂ ਔਰ ਅੱਜ ਤੱਕ ਨਹੀਂ ਮੰਨੀਆਂ ਗਈਆਂ ਇਹ ਸਰਾ ਸਰਾ ਸਾਤ ਸੰਗਾਜੀ ਇਹ ਤੱਕਾ ਸੀ ਸਿੱਖਾਂ ਦੇ ਨਾਲ ਜਿਹੜਾ ਉਸ ਵਕਤ ਕੀਤਾ ਗਿਆ ਔਰ ਹੈਰਾਨੀ ਦੀ ਗੱਲ ਕਿ ਜਦੋਂ ਭਾਰਤ ਸਰਕਾਰ ਨੇ ਇੱਕ ਵਾਰ ਫੈਸਲਾ ਕੀਤਾ ਕਿ ਚਲੋ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇ ਦਿੰਨੇ ਤੇ ਚੌਧਰੀ ਦੇਵੀ لال ਜਿਨ੍ਹਾਂ ਦਾ ਬਹੁਤ ਡੱਬ ਵਾਲੀ ਦੇ ਵਿੱਚ ਲੱਗਿਆ ਹੋਇਆ ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੇ ਨਵਜੁਗ ਮੋਰਚਾ ਜਿਹੜਾ ਸੀ ਉਹ ਖੜਾ ਕੀਤਾ ਹਰਿਆਣੇ ਦੇ ਵਿੱਚ ਤੇ ਚੰਡੀਗੜ੍ਹ ਜਿਹੜਾ ਸੀ ਪੰਜਾਬ ਨੂੰ ਦੇਣ ਦਾ ਸਖਤ ਵਿਰੋਧ ਕੀਤਾ ਕਿ ਢੀ ਕਮਾਲ ਦੀ ਗੱਲ ਹੈ ਜਿਨ੍ਹਾਂ ਦਾ ਡੱਬ ਵਾਲੀ ਦੇ ਵਿੱਚ ਬੁੱਤ ਲੱਗਿਆ ਉਹਨਾਂ ਨੇ ਨਵਯੁਗ ਮੋਰਚਾ ਬਣਾ ਕੇ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸਖਤ ਜਿਹੜਾ ਸੀ ਵਿਰੋਧ ਕੀਤਾ ਤੇ ਉਹਨਾਂ ਦੇ ਵਿਰੋਧ ਤੇ ਚੱਲਦੇ ਆਂ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਿਹੜਾ ਸੀ ਉਹ ਕੈਨਸਲ ਕਰ ਦਿੱਤਾ ਇਹ ਸਾਡੇ ਨਾਲ ਤੱਕਾ ਹੋਇਆ ਹਰਿਆਣਾ ਦੇ ਵਿੱਚ ਅਬੇ ਚੋਟਾਲਾ ਆ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਕਹਿੰਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਾਾਂਗੇ ਬਿਆਨ ਆਇਆ ਸੀ ਨਾ ਉਹਦਾ ਕਿ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਅਸੀਂ ਪਾਣੀ ਲਵਾਂਗੇ ਤੇ ਉਸੇ ਦਿਨੀ ਉਹ ਸ਼ਰਮਣੀ ਅਕਾਲੀ ਦਲ ਦਾ ਜਿਹੜਾ ਚੰਨ ਗੜ ਦਾ ਦਫ਼ਤਰ ਹੈ ਉਥੇ ਉਹ ਬੈਠਦਾ ਤੇ ਅਕਾਲੀ ਆਗੂ ਜਿਹੜੇ ਆ ਉਹ ਬਾਹਾਂ ਖੜਾਵਾ ਬਾਹਾਂ ਖੜੀਆਂ ਕਹਿੰਦੇ ਆ ਕਰਕੇ ਕਹਿੰਦੇ ਅਸੀਂ ਇਹਨਾਂ ਦੀ ਪਾਰਟੀ ਨੂੰ ਅਨ ਕੰਡੀਸ਼ਨਲ ਸਪੋਰਟ ਜਿਹੜੀ ਆ ਉਹ ਹਰਿਆਣੇ ਦੇ ਇਲੈਕਸ਼ਨਾਂ 'ਚ ਕਰਾਂਗੇ ਅੱਜ ਉਹ ਕਹਿੰਦੇ ਅਸੀਂ ਅਸੀਂ ਪੰਜਾਬ ਦੇ ਖੈਰ ਖਵਾ ਹੈ ਇਹ ਧੱਕਾ ਨਹੀਂ ਹੈ ਇਹ ਵਿਤਕਰਾ ਨਹੀਂ ਹੈ ਸਾਧ ਸੰਗਤ ਜੀ 1200 1200 ਨਹੀਂ 12000 ਧਰਮੀ ਫੌਜੀਆਂ ਨੂੰ ਵਾਪਸ ਲੈਣ ਦਾ ਵਾਅਦਾ ਕੀਤਾ ਸੀ ਲੇਕਨ ਲਏ ਕਿੰਨੇ ਸਿਰਫ 900 ਸਿਰਫ 900 ਜਿਹੜੇ ਸੀ ਧਰਮੀ ਫੌਜੇ ਵਾਪਸ ਲਏ 12000 ਧਰਮੀ ਫੌਜੀ ਸੀ ਜਿਹੜੇ ਉਸ ਵਕਤ ਭਾਰਤ ਦੀਆਂ ਜਿਹੜੀਆਂ ਛਾਉਣੀਆਂ ਛੱਡ ਕੇ ਜਿਹੜੇ ਧਰਮ ਲਈ ਲੜਨ ਵਾਸਤੇ ਜਿਹੜਾ ਸੀ ਉਹ ਆਗੇ ਸੀ ਆਪਣੀਆਂ ਨੌਕਰੀਆਂ ਦਾ ਦੇ ਉੱਤੇ ਲਾ ਕੇ ਇਹ ਧੱਕਾ ਸੀ ਪੰਜਾਬ ਦੇ ਨਾਲ ਤੇ ਫਿਰ ਸਾਡੀ ਸਰਕਾਰ ਬਣੀ 1997 ਦੇ ਵਿੱਚ ਬੜੇ ਜ਼ੁਲਮ ਕੀਤੇ 1 ਲੱਖ ਤੋਂ ਲੈ ਕੇ 2 ਲੱਖ ਤੱਕ ਸਾਡੇ ਸਿੱਖ ਜਿਹੜੇ ਸੀ ਪੰਜਾਬ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ ਝੂਠੇ ਮੁਕਾਬਲੇ ਬਣਾ ਕੇ ਜਿਹੜਾ ਹੈ ਉਹ ਖਤਮ ਕਰ ਦਿੱਤੇ ਗਏ ਤੇ ਸਿੱਖਾਂ ਨੇ ਖਾਸ ਕਰ ਪੰਜਾਬੀਆਂ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਮੈਂ ਪਹਿਲਾਂ ਸ੍ਰੀ ਅਕਾਲ ਤੋਂ ਵੀ ਕਿਹਾ ਸੀ ਕਿ ਇਹ ਸੋਚ ਕੇ ਸਰਕਾਰ ਬਣਾਈ ਕਿ ਇਹ ਸਰਕਾਰ ਜਿਹੜੀ ਹੈ ਸਾਡੇ ਜ਼ਖਮਾਂ ਤੇ ਮਲ੍ਹਮ ਲਾਏਗੀ ਪਰ ਮਲ੍ਹਮ ਲੱਗੀ ਨਹੀਂ ਹੈ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾਰਿਆ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣ ਆਇਆ ਸੀ ਕੀ ਗੱਲਬਾਤ ਹੋਈ ਸੀ ਉਹ ਅਗਲੇ ਦਿਨ ਮੈਂ ਮੀਡੀਆ 'ਚ ਵੀ ਦੱਸੀ ਸੀ ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ ਚਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ ਮੈਂ ਉਹਨੂੰ ਕਿਹਾ ਕਿ ਤੁਸੀਂ ਸਾਡੇ ਤੇ ਮਲਮ ਨਹੀਂ ਲਾਈ ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ ਸਾਨੂੰ ਸਾਡੇ ਹਿਰਦੇ ਬਲੁੰਦਰੇ ਸੀ ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮਲਮ ਨਹੀਂ ਲਾਏਗੀ ਘੱਟੋ ਘੱਟ ਤੁਹਾਨੂੰ ਮਲਮ ਲਾਉਣੀ ਚਾਹੀਦੀ ਸੀ ਸਾਡੇ ਤੇ ਉਹਦਾ ਜਵਾਬ ਪਤਾ ਕੀ ਸੀ ਉਹਦਾ ਜਵਾਬ ਸੀ ਕਹਿੰਦੇ ਮਲਮ ਮੰਗੀ ਕਿੱਥੋਂ ਸੀ? ਮਨਿਸਟਰੀਆਂ ਮੰਗੀਆਂ ਸੀ ਅਸੀਂ ਦੇਤੀਆਂ। ਇਹ ਜਵਾਬ ਸੀ ਉਹਦਾ। ਮਨਿਸਟਰੀਆਂ ਮੰਗੀਆਂ ਸੀ ਅਸੀਂ ਦੇਤੀਆਂ ਮਲਮ ਮੰਗੀ ਕਿੱਥੇ ਸੀ? ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ। ਤੇ ਮੰਗਣੀ ਕਿਹਨੇ ਸੀ? ਜਿਨ੍ਹਾਂ ਨੇ ਮਨਿਸਟਰੀਆਂ ਮੰਗੀਆਂ। ਸਾਡੀ ਨੌ ਨੌ ਮਿਨਿਸਟਰ ਬਣਾ ਦਿਓ, ਸਾਡੀ ਧੀ ਨੂੰ ਬਣਾ ਦਿਓ, ਸਾਡੇ ਪੁੱਤ ਨੂੰ ਬਣਾ ਦਿਓ। ਉਹਨਾਂ ਨੇ ਮਲਮ ਨਹੀਂ ਮੰਗੀ। ਜਦ ਕਿ ਮੰਗਣੀ ਮਲਮ ਚਾਹੀਦੀ ਸੀ। ਕਿਉਂਕਿ ਜ਼ਖਮ ਬਹੁਤ ਡੂੰਘੇ ਸੀ ਬਹੁਤ ਗਹਿਰੇ ਸੀ ਭਰ ਨਹੀਂ ਸਕਦੇ ਪਰ ਫਿਰ ਵੀ ਜੇ ਮਲਮ ਮਿਲ ਜਾਂਦੀ ਤੇ ਥੋੜਾ ਬਹੁਤਾ ਸਕੂਨ ਜਿਹੜਾ ਹੈ ਉਹ ਤਾਂ ਮਿਲਦਾ ਪਰ ਉਹ ਨਹੀਂ ਹੋਇਆ ਅੱਜ ਕੀ ਹੋ ਰਿਹਾ ਹੈ ਬੜੀ ਚਲਾਕੀ ਦੇ ਨਾਲ 15 ਸਾਲ ਸਰਕਾਰ ਰਹੀ 10 ਸਾਲ ਕਾਂਗਰਸ ਦੀ ਸਰਕਾਰ ਰਹੀ ਔਰ ਸਾਨੂੰ ਨਹਿਰੀ ਪਾਣੀ ਤੋਂ ਮਰਹੂਮ ਕਰਕੇ ਸਾਨੂੰ ਜਿਹੜਾ ਹੈ ਉਹ ਕਨੈਕਸ਼ਨ ਟੂਬਲਾਂ ਦੇ ਦੇ ਦਿੱਤੇ ਤਾਂ ਕਿ ਅਸੀਂ ਜ਼ਮੀਨ ਹੇਠਲਾ ਪਾਣੀ ਜਿਹੜਾ ਹੈ ਉਹ ਅੰਦਾ ਤੁੰਦ ਵਰਤ ਕੇ ਤੇ ਜ਼ਮੀਨ ਹੇਠਲੇ ਪਾਣੀ ਨੂੰ ਖਤਮ ਕਰ ਦਈਏ ਔਰ ਐਸਾ ਹੋਇਆ ਵੀ ਔਰ ਨਹਿਰੀ ਪਾਣੀ ਸਾਡਾ ਬਿਲਕੁਲ ਘਟਾ ਦਿੱਤਾ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ ਨਹਿਰੀ ਪਾਣੀ ਸਾਡਾ ਜਿਹੜਾ ਕਦੋਂ ਘਟਾ ਦਿੱਤਾ ਗਿਆ ਅੱਜ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੰਜਾਬ ਦਾ ਡੈਮੋਗ੍ਰਾਫ ਬੜੀ ਚਲਾਕੀ ਦੇ ਨਾਲ ਜਿਹੜਾ ਤਬਦੀਲ ਕੀਤਾ ਜਾ ਰਿਹਾ ਹੈ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸੁਬਾ ਸਰਕਾਰ ਨੇ ਲਿਆਂਦੀ ਸੀ ਨਾ ਜਿਹਨੂੰ ਵਾਪਸ ਲੈ ਲਿਆ ਦੇ ਨਾਂ ਦੇ ਉੱਤੇ ਕਿਸਾਨਾਂ ਤੋਂ ਖੋਈ ਜਾ ਰਹੀ ਸੀ ਉਹਦੀ ਡਿਮਾਂਡ ਹੀ ਨਹੀਂ ਸੀ ਤੇ ਡਿਮਾਂਡ ਪੂਰੀ ਕਰਨ ਵਾਸਤੇ ਇਹਨਾਂ ਨੇ ਕੀ ਕਰਨਾ ਸੀ ਇਹਨਾਂ ਨੇ ਯੂਪੀ ਬਿਹਾਰ ਬੰਬੇ ਕਲਕੱਤੇ ਤੇ ਗੁਜਰਾਤ ਤੋਂ ਲਿਆ ਕੇ ਜਿਹੜਾ ਹੈ ਉਹ ਜ਼ਮੀਨਾਂ ਦੇ ਉੱਤੇ ਜਿਹੜਾ ਬਿਠਾਉਣਾ ਸੀ ਸਾਡੇ ਡੈਮੋਗ੍ਰਾਫ ਨੂੰ ਹੋਰ ਤਬਦੀਲ ਕਰਨਾ ਸੀ ਇਹ ਬਹੁਤ ਵੱਡਾ ਜਿਹੜਾ ਸਾਜ਼ਿਸ਼ ਸੀ ਇੱਕ ਕਿਸਮ ਦੀ ਲੈਂਡ ਪੂਲਿੰਗ ਪਾਲਸੀ ਜਿਹੜੀ ਮੌਜੂਦਾ ਸਰਕਾਰ ਨੇ ਜਿਹੜਾ ਹੈ ਉਹ ਲਿਆ ਅੱਜ ਅਸੀਂ ਚੀਕਦੇ ਆ ਕੋਈ ਵੀ ਔਗਣ ਕੋਈ ਵੀ ਬਰਾਈ ਸਰਕਾਰੀ ਸਰਪ੍ਰਸਤੀ ਤੋਂ ਬਿਨਾ ਪਨਪ ਨਹੀਂ ਸਕਦੀ ਐ ਇੱਕ ਗੱਲ ਚੇਤੇ ਰੱਖਿਓ ਜਿਹੜੇ ਡਰੱਗ ਡੀਲਰ ਸੀ ਉਹਨਾਂ ਨੂੰ ਸਰਕਾਰੀ ਸਰਪ੍ਰਸਤੀ ਜਿਹੜੀ ਹੈ ਉਹ ਮਿਲੀ ਤਾਂ ਹੀ ਇਹਨਾਂ ਪੈਸਾ ਜਿਹੜਾ ਹੈ ਇਹਨਾਂ ਲੀਡਰਾਂ ਦੇ ਕੋਲ ਇਹਨਾਂ ਲੀਡਰਾਂ ਦੇ ਘਰਾਂ ਦੇ ਵਿੱਚ ਆਇਆ ਇਹ ਸਾਰਾ ਡਰੱਗ ਦਾ ਪੈਸਾ ਸੀ ਤੇ ਨੁਕਸਾਨ ਕਿਹਦਾ ਹੋਇਆ ਨੁਕਸਾਨ ਹੋਇਆ ਸਾਡੇ ਮੁੰਡਿਆਂ ਦਾ ਸਾਡੇ ਬੱਚਿਆਂ ਦਾ ਜਿਹੜੇ ਨਸ਼ੇ ਦੀ ਡੋਜ਼ ਲੈ ਕੇ ਜਾਂ ਗੰਦਾ ਨਸ਼ਾ ਕਰਕੇ ਜਾਂ ਨਸ਼ਾ ਕਰਕੇ ਮਾਰੇ ਗਏ ਨੁਕਸਾਨ ਸਾਨੂੰ ਹੋਇਆ ਲੇਕਿਨ ਡਰੱਗ ਡੀਲਰਾਂ ਨੇ ਖੂਬ ਪੈਸੇ ਕਮਾਏ ਸਰਕਾਰੀ ਲੋਕਾਂ ਦੀ ਸਰਪ੍ਰਸਤੀ ਦੇ ਵਿੱਚ ਤੇ ਇਸ ਸਰਕਾਰੀ ਸਰਪ੍ਰਸਤੀ ਦੇਣ ਵਾਲਿਆਂ ਦੇ ਵਿੱਚ ਉਹ ਲੀਡਰ ਵੀ ਸੀ ਜਿਹੜੇ ਆਪਣੇ ਆਪ ਨੂੰ ਵੱਡੇ ਆਕਾਲੀ ਘੋਂਦੇ ਸੀ ਸਾਧ ਸੰਗਤ ਜੀ ਬੰਦੀ ਸਿੰਘਾਂ ਦਾ ਮਸਲਾ ਅੱਜ ਗਾਣੇ ਗਾ ਕੇ ਕਿ ਸਟੇਜਾਂ ਤੇ ਕਿਹਾ ਜਾਂਦਾ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਤੇ ਜਦੋਂ ਸਰਕਾਰ ਸੀ ਕਦੇ ਭਾਰਤ ਸਰਕਾਰ ਨਾਲ ਟੇਬਲ ਟਾਕ ਕੀਤੀ ਉਦੋਂ ਟੇਬਲ ਟਾਕ ਕੀਤੀ ਭਾਰਤ ਸਰਕਾਰ ਦੇ ਨਾਲ ਕਿ ਭਾਈ ਸਾਡੀ ਇਹ ਮੁੰਡੇ ਆ ਇਹਨੇ ਸਾਲਾਂ ਤੋਂ ਸਾਡੇ ਜ਼ਿਲ੍ਹਾ ਚ ਬੰਦ ਐ ਤੁਸੀਂ ਇਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ ਕੋਈ ਟੇਬਲ ਟਾਕ ਨਹੀਂ ਹੋਈ ਜੇ ਟੇਬਲ ਟਾਕ ਹੋਈ ਹੁੰਦੀ ਭਾਰਤ ਸਰਕਾਰ ਦੇ ਨਾਲ ਤੇ ਅੱਜ ਸਾਡੇ ਬੰਦੀ ਸਿੰਘ ਰਿਹਾ ਹੋਣੇ ਸੀ ਜਦੋਂ ਸੱਤਾ ਨਹੀਂ ਰਹੀ ਤੇ ਅਸੀਂ ਬੰਦੀ ਸਿੰਘਾਂ ਦੀ ਜਿਹੜੀ ਆ ਉਹ ਦੁਹਾਈ ਦੇਣੀ ਸ਼ੁਰੂ ਕਰ ਦਿੱਤੀ ਮੌੜ ਬੰਬ ਧਮਾਕਾ ਹੋਇਆ ਮੌੜ ਬੰਬ ਧਮਾਕੇ ਦੀਆਂ ਤਾਰਾਂ ਜਿਹੜੀਆਂ ਸੀ ਉਹ ਜੁੜੀਆਂ ਇੱਕ ਵੱਡੇ ਢੇਰੇ ਨਾਲ ਲੇਕਿਨ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ ਕਿ ਹੋਇਆ ਕੀ ਐ ਕੀ ਨਹੀਂ ਹੋਇਆ ਤਾਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਹੋਈ ਕਾਂਗਰਸ ਦੀ ਸਰਕਾਰ 5 ਸਾਲ ਰਹਿ ਗਈ ਆ ਝਾੜੂ ਦੀ ਸਰਕਾਰ ਵੀ ਜਿਹੜੀ ਹੈ ਚੱਲ ਰਹੀ ਹੈ 1.5 ਸਾਲ ਬਾਕੀ ਹੈ ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਵੀ ਜਿਹੜੇ ਆ ਅੱਜ ਤੱਕ ਪੰਥ ਦੇ ਸਾਹਮਣੇ ਨਹੀਂ ਆ ਸਕੇ ਸਾਧ ਸੰਗਤ ਜੀ ਬਾਈਬਲ ਕਲਾਮ ਗੋਲੀकांड ਕੌਣ ਦੋਸ਼ੀ ਹੈ ਘੱਟੋ ਘੱਟ ਸਾਨੂੰ ਇਹ ਤਾਂ ਦੱਸ ਦਿਓ ਕਿ ਦੋਸ਼ੀ ਕੌਣ ਹੈ ਕੌਣ ਸੀ ਗੋਲੀ ਚ ਚਲਾਉਣ ਵਾਲੇ ਕੌਣ ਸੀ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ ਲੇਕਿਨ ਇਹ ਵੀ ਸਾਡੇ ਸਾਹਮਣੇ ਜਿਹੜਾ ਹੈ ਅਜੇ ਤੱਕ ਬਿਲਕੁਲ ਵੀ ਨਹੀਂ ਆ ਸਕਿਆ ਸੋ ਅੱਜ ਜ਼ਰੂਰਤ ਹੈ ਪੰਜਾਬ ਨੂੰ ਇਕੱਠਾ ਹੋਣ ਦੀ ਪੰਜਾਬ ਦੇ ਵਿੱਚ ਕਿਸਾਨ ਹੈ ਪੰਜਾਬ ਦੇ ਵਿੱਚ ਕਾਰੋਬਾਰੀਏ ਨੇ ਪੰਜਾਬ ਦੇ ਵਿੱਚ ਮਜ਼ਦੂਰ ਜਿਹੜਾ ਮਿਹਨਤ ਕਰੇਗਾ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਕਿਸਾਨ ਹੈ ਚਾਹੇ ਉਹ ਕਾਰੋਬਾਰੀ ਹੈ ਤੇ ਚਾਹੇ ਉਹ ਮੁਲਾਜ਼ਮ ਹੈ ਸਰਕਾਰੀ ਹੋ ਕੇ ਜਿਹੜਾ ਪਾਰਟੀ ਲਈ ਇੱਕ ਜੀ ਜਾਨ ਲਾਏਗਾ ਜਿਹੜਾ ਪੰਜਾਬ ਦੇ ਘਰ ਘਰ ਤੱਕ ਜਿਹੜਾ ਹੈ ਉਹ ਲੋਕਾਂ ਨਾਲ ਪਹੁੰਚ ਕਰੇਗਾ ਆਪਣੇ ਹਲਕੇ ਦੇ ਅੰਦਰ ਟਿਕਟ ਦਾ ਹੱਕਦਾਰ ਜਿਹੜਾ ਹੈ ਉਹ ਉਹੀ ਹੋਏਗਾ ਜਿੰਨਾ ਚਿਰ ਮੈਂ ਸੇਵਾਦਾਰ ਮੈਂ ਨਾ ਰਿਹਾ ਤੇ ਗੱਲ ਵੱਖਰੀ ਹੈ ਇੱਕ ਟੱਕਾ ਪੰਜਾਬ ਨਾਲ ਹੋਰ ਹੋ ਰਿਹਾ ਬਹੁਤ ਵੱਡੀ ਤعداد ਵਿੱਚ ਪੰਜਾਬ ਦੇ ਲੋਕ ਖਾਸ ਕਰਕੇ ਸਿੱਖ ਅਮਰੀਕਾ ਕੈਨੇਡਾ ਆਸਟ੍ਰੇਲੀਆ ਬੈਠੇ ਆ ਲੇਕਿਨ ਪੰਜਾਬ ਤੋਂ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਥੋੜੀਆਂ ਇੰਟਰਨੈਸ਼ਨਲ ਚਲਾਈਆਂ ਜਾਂਦੀਆਂ ਨੇ ਦਿੱਲੀ ਜਾਣਾ ਪੈਂਦਾ ਬਹੁਤ ਵੱਡੀ ਖੇਚਲ ਝੱਲ ਕੇ ਔਰ ਇਹ ਵੀ ਪੰਜਾਬ ਦੇ ਨਾਲ ਇੱਕ ਵਿਤਕਰਾ ਹੈ ਵੀ ਜੇ ਪੰਜਾਬ ਤੋਂ ਫਲਾਈਟਾਂ ਚਲਾਉਂਦੀਆਂ ਚਾਹੀ ਚੰਡੀਗੜ੍ਹ ਤੋਂ ਚਲਾਉਣ ਚਾਹੀ ਅਮਰਸਰ ਸਾਹਿਬ ਤੋਂ ਜੇ ਪੰਜਾਬ ਤੋਂ ਜਿਹੜੀਆਂ ਫਲਾਈਟਾਂ ਜਿਹੜੀਆਂ ਇੰਟਰਨੈਸ਼ਨਲ ਚਲਾਤੀਆਂ ਕਿਤੇ ਸਾਡਾ ਦਿੱਲੀ ਵਾਲਾ 에ਰਪੋਰਟ ਜਿਹੜਾ ਹੈ ਉਹ ਬੰਦ ਨਾ ਹੋ ਜੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ 50% ਕਹਿ ਦਈਏ ਨਾ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਲੋਕ ਜਿਹੜੇ ਆ ਉਹ ਬਾਹਰ ਮੂਵ ਕਰਦੇ ਆ ਤੇ ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਨਾ ਜਿਹੜੀ ਮੈਂ ਕਰਨੀ ਚਾਹਣਾ ਸਾਧ ਸੰਗਤ ਜੀ ਮੈਂ ਖਾਸ ਤੌਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵਿਦੇਸ਼ੀ ਸਾਡੇ ਭਰਾ ਐ ਉਹਨਾਂ ਨੂੰ ਅਪੀਲ ਕਰਨਾ ਚਾਹਣਾ ਕਿਉਂਕਿ ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਸੀ ਨਾ ਤੇ ਸਾਨੂੰ ਕਹਿੰਦੇ ਹੁੰਦੇ ਸੀ ਇਹ ਆਗੇ ਬਾਦਲਾਂ ਦੇ ਚਮਚੇ ਆਗੇ ਬਾਦਲਾਂ ਦੇ ਦੱਲੇ ਇਹ ਕੁਝ ਨਹੀਂ ਕਰਦੇ ਕੁਝ ਨਹੀਂ ਕਰਦੇ ਕੁਝ ਨਹੀਂ ਕਰਦੇ ਹੁਣ ਹੋ ਗਿਆ ਬਹੁਤ ਕੁਝ ਮੈਂ ਇੱਕੋ ਗੱਲ ਇੱਕੋ ਹੀ ਮੇਰਾ ਜਿਹੜਾ ਮਕਸਦ ਹੈ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਨਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਭਗੌੜੇ ਹੋ ਗਏ ਮੈਂ ਬਦੇਸ਼ਾਂ ਦੇ ਬੈਠੇ ਸਿੱਖਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ ਭਾਰਤ ਪਰਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਿਆਂ ਤੋਂ ਪਗੋੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ ਜਥੇਦਾਰ ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ ਇਹ ਗੱਲ ਚੇਤੇ ਰੱਖਿਓ ਜੀ ਕੋਈ ਵੀ ਜਥੇਦਾਰ ਕਿਸੇ ਪੋਲੀਟੀਕਲ ਬੰਦੇ ਵੱਲ ਉਂਗਲ ਉਠਾ ਕੇ ਨਹੀਂ ਧੱਕ ਸਕੂਗਾ ਝਾਕ ਸਕੂਗਾ ਜੇ ਪਗੋੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ ਇਹ ਕਾਮਯਾਬ ਨਹੀਂ ਹੋਣੀ ਚਾਹੀਦੀ ਕਿਉਂਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਆ ਇਹਨਾਂ ਦੀ ਸਿਆਸਤ ਜਿਹੜੀ ਹੁਣ ਚੱਲਣੀ ਨਹੀਂ ਚਾਹੀਦੀ ਐ ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜੋ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ ਜਥੇਦਾਰ ਹੋਏ ਨੇ ਉਹਨਾਂ ਦੇ ਨੌ ਵਰਗਾ ਵੀ ਕੋਈ ਪੈਦਾ ਹੋ ਜੂਗਾ ਕਿਸੇ ਨੇ ਨਹੀਂ ਪੈਦਾ ਹੋਣਾ ਫਿਰ ਅਕਾਲ ਤਖਤ ਬਹਾਰ ਹੈ ਸਿੱਖ ਪੰਥ ਦੀ ਸ਼ਾਨ ਹੈ ਅਕਾਲ ਤਖਤ ਬਹਾਰ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਇਹੋ ਹੀ ਸੋਚ ਲੈ ਕੇ ਅਸੀਂ ਜਿਹੜਾ ਹੈ ਇਸ ਪਾਰਟੀ ਦੇ ਵਿੱਚ ਆਉਣ ਦਾ ਜਿਹੜਾ ਯਤਨ ਕੀਤਾ ਵਰਨਾ ਕੋਈ ਜ਼ਰੂਰਤ ਵੀ ਨਹੀਂ ਸੀ ਮੈਂ ਅਪੀਲ ਕਰਦਾ ਮੈਂ ਧੰਨਵਾਦ ਵੀ ਕਰਦਾ ਸਾਰੇ ਲੀਡਰ ਜਿਹੜੇ ਬੈਠੇ ਨੇ ਉਹਨਾਂ ਦਾ ਵੀ ਔਰ ਤੁਹਾਡੇ ਸਾਰਿਆਂ ਦਾ ਵੀ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਜੇ ਆਪਾਂ ਕਾਮਯਾਬ ਹੋਣਾ ਹੈ ਆਖਰੀ ਬੇਨਤੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਡਾਲ ਦੇ ਵਿੱਚ ਸੁਭਾਈਮਾਨ ਹੈ ਇਹ ਆਦਰ ਸਾਇਦ ਇਥੋਂ ਵਿਦਾ ਨਹੀਂ ਹੁੰਦੇ ਉਹਨਾਂ ਚਰ ਆਪਾਂ ਨੇ ਬੈਠਣਾ ਖਾਸ ਤੌਰ ਤੇ ਲੀਡਰਸ਼ਿਪ ਨੇ ਬੈਠਣਾ ਹੈ ਇਹਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ